ਝੋਲੀ ਜਿਹੜੀ ਹੈਗੀ ਨਾ ਕਰਮ ਵਾਲੀ ਦੀ ਬਹੁਤ ਸੋਹਣੀ ਆ। ਲੇਵੇ ਦੀ ਕੁਆਲਿਟੀ ਤੁਸੀਂ ਦੇਖ ਲਓ, ਐਨ ਪੂਰਾ ਸੋਹਣਾ ਲੇਵਾ। ਆਹ ਦੇਖ ਲਓ ਹੁਣ ਲੇਵੇ ਦੀ ਕੁਆਲਿਟੀ ਜਿਹੜੀ ਹੈਗੀ।
ਰੇਟ ਤਾਂ ਜੀ ਭਾਵੇਂ ਕਿੰਨਾ ਮਰਜ਼ੀ ਕਰ ਲਈਏ ਜੀ, ਇੱਕ ਲੱਖ।
ਹਾਂ, ਗਾਂ ਦੇ ਮਿੱਤਰੋ ਦਸ ਦਿਨ ਬਾਕੀ ਨੇ ਹਜੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬਿੱਟੂ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਜਗਾਰਾਮ ਤੀਰਥ ਦੇ ਵਿੱਚ। ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਬਾਈ ਦੇ ਸਾਰੇ ਪਸ਼ੂ ਦਿਖਾ ਦਾਂਗੇ। ਤੇ ਬਾਈ ਕੋਲੇ ਨਾ ਜੇ ਗੱਲ ਕਰ ਲਈਏ ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ। ਇੱਕ ਤਾਂ ਜਮਾਂ ਤਾਜੀ ਸੂਈ ਝੋਟੀ ਆ ਗਈ, ਇਹਦੀ ਜਾਣਕਾਰੀ ਲੈ ਲਾਂਗੇ। ਇੱਕ ਆ ਗਈ ਨਾ ਇਧਰਲੇ ਪਾਸੇ ਬਾਈ ਕੋਲੇ ਗਾਂ ਤੀਜਾ ਸੂਆ ਸੂਣ ਵਾਲੀ ਆ ਮਿੱਤਰੋ, ਤੇ ਜਾਣਕਾਰੀ ਆਪਾਂ ਇਹਦੀ ਵੀ ਲੈ ਲਾਂਗੇ। ਇਹ ਦੋਨੇ ਦੇ ਦੋਨੇ ਨਗ ਬਾਈ ਨੇ ਨਾ ਦੇਣੇ ਆ। ਤੇ ਇਧਰਲੇ ਪਾਸੇ ਜਿਹੜੀਆਂ ਦੋ ਗਾਵਾਂ ਤੇ ਇੱਕ ਮੱਝ ਹੋਰ ਆ ਗਈ। ਤੇ ਆਹ ਗਾਂ ਬਾਈ ਦੀ ਨਾ ਮੈਨੂੰ ਐ ਲੱਗਦਾ ਵੀ ਕੋਈ ਦਸ ਕੁ ਦਿਨ ਹੋ ਗਏ ਸੂਈ ਨੂੰ। ਤੇ ਇੱਕ ਬਾਈ ਕੋਲ ਨਾ ਇਧਰਲੇ ਪਾਸੇ ਆ ਗਈ ਆਪਦੇ ਘਰ ਦੇ ਜਿਹੜੀ ਆਪਾਂ ਮੱਝ ਦਿਖਾਵਾਂਗੇ, ਪਹਿਲੇ ਸੂਏ ਦੀ ਆਹ ਉਹਦੀ ਝੋਟੀ ਆ ਗਈ। ਤੇ ਆਜੋ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਤੁਹਾਨੂੰ ਦੇਗੇ ਵੀ ਕੀ ਕੀ ਰੇਟ ਕਰਦਾ ਬਾਈ ਤੇ ਕਿਵੇਂ ਲੱਗੇ ਜਾਨਵਰ ਤੇ ਕਿਵੇਂ ਲੱਗਿਆ ਰੇਟ, ਫਿਰ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਹੈ ਜੀ ਬਿੱਟੂ।
ਬਿੱਟੂ, ਠੀਕ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਹਾਂਜੀ
ਪਿੰਡ ਜਗਾਰਾਮ ਤੀਰਥ, ਨੇੜੇ ਤਲਵੰਡੀ ਸਾਬੋ ਦੇ, ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਬਠਿੰਡੇ ਜ਼ਿਲ੍ਹੇ ਦਾ ਇਧਰੋਂ ਲਾ ਸਾਡੇ ਪਿੰਡ ਦੇ ਨਾਲ ਜਿਵੇਂ ਆ ਗਿਆ, ਲਾਸਟ ਪਿੰਡ ਹੀ ਆ ਗਿਆ ਹਨਾ, ਤੇ ਨਾਲ ਹੀ ਸਾਡਾ ਪਿੰਡ ਰਹਿ ਗਿਆ ਫਿਰ।
ਹਾਂਜੀ, ਲਾਸਟ ਪਿੰਡ। ਹਾਂਜੀ ਹਾਂਜੀ
ਅੱਛਾ ਬਿੱਟੂ, ਜਿਹੜਾ ਨਾਲ ਖੇਤੀਬਾੜੀ
ਹਾਂਜੀ, ਖੇਤੀਬਾੜੀ।
ਖੇਤੀਬਾੜੀ ਤੇ ਫਿਰ ਪਸ਼ੂ ਜਿਹੜੇ ਹੈਗੇ ਆਪਣੇ ਇਹ?
ਹਾਂਜੀ, ਪਸ਼ੂ ਬਾਈ ਘਰ ਦੇ ਹੀ ਆ, ਬਾਕੀ ਹੁਣ ਬੰਨਣ ਨੂੰ ਥਾਂ ਨਹੀਂ, ਉਧਰ ਵਹਿੜਾ ਵੂੜਾ ਤਿਆਰ ਹੋਊਗਾ, ਇੱਧਰ ਜਗ੍ਹਾ ਥੋੜੀ ਕਰਕੇ।
ਅੱਛਾ ਉਧਰ ਬੈਠਾ ਸੱਚ
ਉਧਰ ਵਹਿੜਾ ਵੀ ਆਪਣੇ ਹੈਗੇ ਸੱਤ ਅੱਠ ਵਹਿੜਾ ਜੀ ਉਧਰ ਪਰਲੇ ਪਾਸੇ।
ਉਹ ਤੇਰੀਆਂ ਨੇ?
ਹਾਂ, ਸੱਤ ਅੱਠ ਦਸ ਨਗ ਉਧਰ ਵੀ ਹੈਗੇ ਆ ਜੀ। ਫਿਰ ਬੰਨਣ ਨੂੰ ਥਾਂ ਨਹੀਂ, ਉਹ ਗੱਭਣ ਗੁੱਭਣ ਹੋ ਗਿਆ, ਬਸ ਇੱਧਰ ਉਹਨਾਂ ਨੂੰ ਇੱਧਰ ਲੈ ਆਵਾਂਗੇ, ਇਹਨਾਂ ਨੂੰ ਵਿੱਚ ਤੋਂ ਸੇਲ ਕਰਾਂਗੇ।
ਅੱਛਾ, ਮੈਂ ਨਾ ਉਹ ਅਸਲ ਦੇ ਵਿੱਚ ਮੈਨੂੰ ਐਂ ਲੱਗਿਆ ਜਿਵੇਂ ਕੋਈ ਦੋ ਘਰ ਹੁੰਦੇ ਤੁਹਾਡੇ ਇੱਧਰ।
ਹਾਂਜੀ। ਅੱਛਾ, ਨਹੀਂ ਨਹੀਂ, ਘਰ ਆਪਣਾ ਇੱਕ ਹੀ ਹੈ ਜੀ, ਉਹ ਫਿਰ ਦੂਜੇ ਪਸ਼ੂ ਉਧਰ ਨੇ ਜੀ।
ਠੀਕ ਹੈ, ਚਲੋ ਉਹ ਵੀ ਆਪਾਂ ਦਿਖਾ ਦਾਂਗੇ।
ਹਾਂ, ਇਹ ਦੁੱਧ ਵਾਲੇ ਇੱਧਰ ਹੈ। ਹਾਂਜੀ ਹਾਂਜੀ
ਅੱਛਾ ਬਿੱਟੂ, ਜਿਵੇਂ ਹੁਣ ਮੱਝ ਦੀ ਗੱਲ ਕਰ ਲਈਏ ਤੇਰੀ, ਇਹ ਮੱਝ ਦਾ ਸੂਆ ਦੱਸ ਪਹਿਲਾਂ।
ਹਾਂਜੀ। ਸੂਆ ਤੀਜਾ ਸੂਈ ਹੈ ਜੀ।
ਤੀਜਾ ਸੂਆ, ਪਰਸੋਂ ਸੂਈ ਹੈ।
ਹਾਂ, ਪਰਸੋਂ ਸੂਈ ਹੈ ਜੀ। ਹਾਂਜੀ, ਮਗਰ ਕੱਟਾ ਜੀ ਆ।
ਤੇ ਮਗਰ ਮਗਰ ਕੱਟਾ ਆ ਗਿਆ।
ਹਾਂਜੀ।
ਦੂਜੇ ਸੂਏ ਦਾ ਸਹੀ ਸਹੀ ਦੁੱਧ ਬਾਈ?
ਦੂਜੇ ਸੂਏ ਬਾਈ ਇਹ ਚੌਦਾਂ ਦੇ ਲਗਭਗ ਦੁੱਧ ਦਿੱਤਾ ਜੀ, ਸਾਢੇ ਤੇਰਾਂ ਤੋਂ ਉੱਪਰ ਉੱਪਰ ਹੀ ਰਹੀ, ਚੌਦਾਂ ਦੇ ਵਿੱਚ ਵਿੱਚ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜਾ ਹੈਗਾ ਇਹ ਕਿੰਨਾ ਦੁੱਧ ਪਾ ਦੂਗੀ?
ਦੁੱਧ ਬਾਈ ਹੁਣ ਪੰਦਰਾਂ ਪਾਏ ਸੋਲਾਂ ਪਾਏ, ਆਪਾਂ ਚੌਦਾਂ ਕਹਿ ਕੇ ਵੇਚਾਂਗੇ ਜੀ। ਹਾਂ, ਜਿਹੜਾ ਆਪਾਂ ਚੋਇਆ ਆਪਾਂ ਉਹਨੇ ਕਹਾਂਗੇ ਕਿ ਉਹ ਤੀਜੇ ਸੂਏ ਤਾਂ ਵਧੂ ਤਾਂ ਹੈਗੀ, ਆਪਾਂ ਨੂੰ ਪਤਾ ਹੀ ਹੈ ਹਨਾ।
ਚੌਦਾਂ ਕਹਿ ਗਈ ਬਈ। ਠੀਕ ਹੈ ਗੱਲ, ਠੀਕ ਹੈ।
ਹਾਂ, ਆਪਾਂ ਚੌਦਾਂ ਕਹਿ ਕੇ ਦੇਵਾਂਗੇ।
ਤੇ ਇਹ ਹੁਣ ਜਿਹੜਾ ਹੈਗਾ ਬੌਲਾ ਕਿੰਨਾ ਕੁ ਹੋਊਗਾ?
ਬੜਾ ਹੋਊਗਾ ਜਿਹਦੇ ਕੋਲ ਅੱਠ ਨੌ ਲੀਟਰ, ਅੱਠ ਲੀਟਰ, ਹਾਂ ਅੱਠ ਨੌ ਲੀਟਰ ਹੁਣ ਤਿਆਰ ਹੋਊਗਾ ਜੀ।
ਨੌ ਕਿਲੋ ਤਿਆਰ ਹੋਊਗਾ।
ਹਾਂਜੀ,
ਅੱਛਾ ਦਰਸ਼ਕਾਂ ਨੂੰ ਦੱਸ ਦਈਏ ਇੱਕ ਆਪਣਾ ਅੱਜ ਤਰੀਕ ਕਿੰਨੀ ਹੋ ਗਈ ਭਲਾ, ਤੇ ਵੀਡੀਓ ਬਣਾਉਣ ਦਾ ਸਮਾਂ ਜਿਹੜਾ ਤੜਕੇ ਦਾ ਆਪਣਾ ਅੱਜ ਹੈਗਾ ਘੱਟੋ ਘੱਟ ਸਾਢੇ ਨੌ, ਨੌ ਸਵਾ ਨੌ ਹੋਏ ਹਨਾ।
ਚੌਵੀ ਹੋ ਗਈ ਜੀ। ਹਾਂ, ਸਵਾ ਕੁ ਨੌ ਹੋਏ ਨੇ। ਹਾਂਜੀ।
ਠੀਕ ਆ। ਤੇ ਹਜੇ ਆਪਾਂ ਮੱਝ ਚੋਣੀ ਆ, ਚਲੋ ਤੇ ਫਿਰ ਜਿਹੜਾ ਹੈਗਾ ਮੱਝ ਤੋਰ ਕੇ ਦਿਖਾ ਆਪਾਂ ਨੂੰ, ਬਾਕੀ ਫਿਰ ਆਪਾਂ ਜਿਹੜਾ ਹੈਗਾ ਰੇਟ ਪਤਾ ਕਰਾਂਗੇ।
ਹਾਂ, ਚੋਣੀ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਬਾਕੀ ਜਿਹੜੀ ਹੈਗੀ ਨਾ ਕੱਦ ਕਾਠ ਦੀ ਝੋਟੀ ਉਹ ਬਹੁਤ ਚੰਗੀ ਆ ਤੇ ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ ਯਾਰ। ਆਹ ਦੇਖ ਲਓ ਹੁਣ ਤੁਸੀਂ ਕਰਮ ਵਾਲੀ ਜਿਹੜੀ ਨਾ ਲੇਵੇ ਵਾਲੇ ਪਾਸੋਂ ਤਾਂ ਜਮਾ ਮੈਂ ਕਹਿੰਦਾ ਵੀ ਥਣਾ ਥੁਣਾ ਦੇ ਓਕੇ ਆ।
ਹਾਂਜੀ, ਬੋਕੀ ਜਾਵਾਂ ਇੱਕ ਨੰਬਰ ਜੀ।
ਲੈ ਵੀ ਝੋਲੀ ਜਿਹੜੀ ਹੈਗੀ ਨਾ ਕਰਮ ਵਾਲੀ ਦੀ ਬਹੁਤ ਸੋਹਣੀ ਆ। ਲੇਵੇ ਦੀ ਕੁਆਲਿਟੀ ਤੁਸੀਂ ਦੇਖ ਲਓ, ਐਨ ਪੂਰਾ ਸੋਹਣਾ ਲੇਵਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ। ਇੱਧਰ ਹੀ ਲੈ ਚੱਲ, ਕੋਈ ਗੱਲ ਨਹੀਂ। ਆਹ ਦੇਖ ਲਓ ਮਿੱਤਰੋ ਕੱਦ ਕਾਠ ਝੋਟੀ ਦਾ ਹੈਨਾ।
ਬਸ ਕੱਲੇ ਸਿੰਗ ਸਿੰਗ ਥੋੜੇ ਜਿਹੇ ਖੁੱਲੇ ਪਾਉਂਦੀ ਆ, ਨਹੀਂ ਜਿਹੜੀ ਹੈਗੀ ਨਾ ਝੋਟੀ ਦੀ ਬਣਤਰ ਬੁੰਤਰ ਬਹੁਤ ਜ਼ਿਆਦਾ ਚੰਗੀ ਆ। ਤੇ ਲੇਵੇ ਨੂੰ ਜਿਹੜਾ ਥਣ ਲੱਗਿਆ ਉਹ ਪੂਰੀ ਕੁਆਲਿਟੀ ਵਾਲਾ। ਹੁਣ ਕੱਦ ਕਾਠ ਵੀ ਜਿਹੜਾ ਹੈਗਾ ਝੋਟੀ ਦਾ ਚੰਗਾ ਆ ਗਿਆ ਤੇਰਾ ਨਾ ਬਿੱਟੂ।
ਹਾਂਜੀ ਹਾਂਜੀ, ਗੱਲ ਵਧੀਆ।
ਲੈ ਇਧਰਲੇ ਪਾਸੇ ਜਿਹੜੀਆਂ ਹੈਗੀਆਂ ਖੜਾ ਲਾ ਬਿੱਟੂ। ਇਹ ਆ ਆਪਾਂ ਬਿੱਟੂ ਦੀਆਂ ਵਹਿੜਾਂ ਇੱਧਰ ਵੀ ਦਿਖਾ ਦਈਏ, ਸੱਤ ਅੱਠ ਵਹਿੜਾਂ ਇੱਧਰ ਆ ਬਾਈ ਕੋਲੇ। ਤੇ ਹੁਣ ਦੇਖੀ ਲਫਾਸ ਦੇਖ ਲਓ ਤੁਸੀਂ ਲੇਵੇ ਦਾ। ਲੈ ਵੀ ਆਹ ਦੇਖ ਲਓ ਹੁਣ ਲੇਵੇ ਦੀ ਕੁਆਲਿਟੀ ਜਿਹੜੀ ਹੈਗੀ ਤੁਹਾਡੇ ਸਾਹਮਣੇ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਲੈ ਚੱਲ ਬਿੱਟੂ, ਲੈ ਚੱਲ। ਲੈ ਵੀ ਬਿੱਟੂ ਤੋਂ ਰੇਟ ਪੁੱਛਣ ਦੀ ਕੋਸ਼ਿਸ਼ ਕਰਾਂਗੇ ਹੁਣ। ਲੈ ਵੀ ਆਹ ਜਿਹੜਾ ਹੈਗਾ ਨਾ ਦੂਜੇ ਸੂਏ, ਦੂਜੇ ਸੂਏ ਤੇਰਾਂ, ਸਾਢੇ ਤੇਰਾਂ ਤੇ ਚੌਦਾਂ ਦੇ ਵਿੱਚ ਵਿੱਚ ਦੁੱਧ ਦਿੱਤਾ ਹੋਇਆ ਇਹਨੇ। ਲੈ ਵੀ
ਆ ਜਾ ਆ ਜਾ ਆ ਜਾ।
ਕੱਟਾ ਵੀ ਯਾਰ ਮੈਨੂੰ ਐਂ ਦੱਸ ਤੇਰਾ ਕਿਹੜੇ ਸੀਮਨ ਦਾ ਇਹ?
ਇਹ ਕੱਟਾ ਜੀ ਕਿਹੜਾ ਬਲਵਿੰਦਰ ਕੋਲੇ ਆਪਣੇ ਝੋਟਾ ਜੀ ਉਧਰ ਆਪਣੇ ਦੂਜੇ ਘਰ ਕੋਲੇ, ਉਸੇ ਦਾ ਕੱਟਾ ਜੀ।
ਅੱਛਾ ਠੀਕ ਹੈ, ਠੀਕ ਹੈ, ਉਸੇ ਦੇ ਕੱਟਾ।
ਹਾਂਜੀ।
ਅੱਛਾ ਬਿੱਟੂ ਕੀ ਰੇਟ ਕਰਤਾ ਝੋਟੀ ਦਾ?
ਰੇਟ ਤਾਂ ਜੀ ਭਾਵੇਂ ਕਿੰਨਾ ਮਰਜ਼ੀ ਕਰ ਲਈਏ ਜੀ, ਇੱਕ ਲੱਖ ਸੱਠ ਦੀ ਲੈਣ ਦੇਣੀ ਹੈ ਬਸ।
ਹੈਂ, ਐ ਨਾ ਕਰ, ਲੈਣ ਦੇਣ ਨਾ ਕਰ, ਤੂੰ ਟਾੜਾ ਵਾਟਾ ਕਰ ਦੇ।
ਹਾਂਜੀ ਹਾਂਜੀ ਹਾਂਜੀ। ਕਾਟਾ ਵਾਟਾ ਕੋਈ ਦੋ ਹਜ਼ਾਰ ਆਪਾਂ ਹੋਰ ਛੱਡ ਦਿਆਂਗੇ ਜੀ, ਇੱਕ ਅਠਵੰਜਾ ਹੀ ਦੇ ਦਿਆਂਗੇ।
ਅੱਛਾ ਠੀਕ ਆ, ਠੀਕ ਆ, ਮਾਨ ਤਾਨ ਖੁੱਲਾ ਹੋ ਜੂ ਮਿੱਤਰੋ।
ਹਾਂਜੀ, ਬਾਕੀ ਮਾਨਤਾਨ ਖੁੱਲਾ ਕਰ ਦਿਆਂਗੇ ਕੋਈ ਨਹੀਂ। ਹਾਂ, ਬਾਕੀ ਫੁੱਲ ਗਰੰਟੀ ਵਾਲੀ ਕੋਈ ਉਹੀ ਗੱਲ ਨਹੀਂ ਹੈਗੀ ਜੀ।
ਝੋਟੀ ਗਰੰਟੀ ਵਾਲੀ,
ਹਾਂਜੀ, ਜਮਾ ਗਰੰਟੀ ਲਈ ਆਪਦੀ ਪਾਲੀ ਹੋਈ, ਕੋਈ ਆਪਣਾ ਵਪਾਰ ਦਾ ਕੰਮ ਨਹੀਂ ਹੈਗਾ ਵੀ ਆਪਾਂ ਝੂਠ ਮਾਰ ਕੇ ਦੇਵਾਂਗੇ।
ਠੀਕ ਆ ਗੱਲ,
ਹਾਂ, ਹੁਣ ਮੈਂ ਐਵੇਂ ਕਹਦਾ ਅਠਾਰਾਂ ਵੀਹ ਲੀਟਰ ਮੈਂ ਚੋਇਆ, ਆਪਾਂ ਤੁਹਾਨੂੰ ਸਹੀ ਗੱਲ ਦੱਸੀ ਹੈ। ਅਸੀਂ ਤਾਂ ਜਿੰਨਾ ਚੋਇਆ ਉਹਨੇ ਤੁਹਾਨੂੰ ਆਖਿਆ ਸੀ ਕਿ ਉਹੋ ਜਿਹਾ ਕੰਮ ਕਰਦੇ ਹੀ ਨਹੀਂ।
ਸਹੀ ਗੱਲ ਆ, ਨਹੀਂ ਲੋੜ ਵੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ। ਆਹ ਪਹਿਲੇ ਸੂਏ ਦੀ ਕੱਟੀ ਹੈ ਜੀ ਇਹਦੀ, ਦੂਜੇ ਸੂਏ ਜਮਾ ਓਕੇ ਜੀ, ਇੱਕ ਨੰਬਰ, ਨਾ ਕੋਈ ਫੁਹਾਰਾ ਨਾ ਕੋਈ, ਜਮਾ ਇੱਕ ਨੰਬਰ।
ਤੇ ਠੀਕ ਹੈ, ਤੇ ਉਹ ਥਣਾ ਥੁਣਾ ਦੀ ਜਮਾ ਓਕੇ ਆ। ਤੇ ਜਿਹੜੀ ਹੁਣ ਆਪਣੇ ਕੋਲ ਗਾਂ ਆ ਗਈ ਇੱਧਰਲੇ ਪਾਸੇ, ਇਹ ਗਾਂ ਦਾ ਸੂਆ ਦੱਸ ਮੈਨੂੰ ਮੈਨੂੰ।
ਹਾਂਜੀ ਹਾਂਜੀ। ਇਹ ਗਾਂ ਵੀ ਤੀਜੇ ਸੂਗੀ ਜੀ।
ਤੀਜਾ ਸੂਆ, ਠੀਕ ਹੈ, ਤੀਜਾ ਸੂਗੀ ਤੇ ਦਸ ਦਿਨ ਬਾਕੀ ਹੈ।
ਹਾਂਜੀ, ਤੀਜੇ ਸੂਆ ਸੂਗੀ, ਦਸ ਦਿਨ ਬਾਕੀ ਹੈ ਜੀ ਇਹਦੇ। ਹਾਂਜੀ ਹਾਂਜੀ ਹਾਂਜੀ
ਠੀਕ ਆ, ਤੀਜਾ ਸੂੰਦੀ ਆ, ਦਸ ਦਿਨ ਬਾਕੀ ਆ। ਦੂਜੇ ਸੂਏ ਦਾ ਦੁੱਧ
ਹਾਂ, ਦੂਜੇ ਸੂਏ ਦਾ ਦੁੱਧ ਸੀਗਾ ਇਹ ਚੌਵੀ ਲੀਟਰ ਦੁੱਧ ਦਿੱਤਾ ਆਪਣੇ ਕੋਲ।
ਚੌਵੀ ਲੀਟਰ।
ਹਾਂਜੀ।
ਠੀਕ ਆ, ਆ ਪਤਾ ਕੋਈ ਕਿਹੜੇ ਸੀਮਨ ਦੀ ਇਹ?
ਨਹੀਂ, ਐਵੇਂ ਝੂਠ ਮਾਰਦਾ ਕੋਈ ਫਾਇਦਾ ਨਹੀਂ, ਨੋਰਮਲ ਲਵਾਇਆ ਜੀ ਐਵੇਂ।
ਤੇ ਹੁਣ ਲੱਗਿਆ ਕਿਹੜਾ ਇਹਦੇ? ਨਾਰਮਲ ਹੀ ਆ। ਖੋਲ ਫਿਰ ਕਰਾਂ, ਇਹ ਵੀ ਤੋੜ ਕੇ ਦਿਖਾ ਗਏ ਆਪਾਂ।
ਹਾਂਜੀ,
ਲਓ ਵੀ ਇਹ ਜਿਹੜੀ ਹੈਗੀ ਆ ਬਾਈ ਦੀ ਗਾਂ ਤੀਜਾ ਸੂਆ ਸੂੰਦੀ ਆ। ਇਹ ਡੀਲ ਡੋਲ ਤਾਂ ਹੈ, ਹਜੇ ਤਾਂ ਦਸ ਦਿਨ ਬਾਕੀ ਆ ਮਿੱਤਰੋ।
ਇਹਦਾ ਬਹੁਤ ਸੋਹਣੀ ਤਿਆਰ ਹੋਊ, ਦਸ ਦਿਨ ਬਾਕੀ ਪਏ ਜੀ।
ਆਹ ਗਾਂ ਦੇ ਮਿੱਤਰੋ ਦਸ ਦਿਨ ਬਾਕੀ ਨੇ ਹਜੇ, ਤੇ ਦੂਜੇ ਸੂਏ ਦਾ ਚੌਵੀ ਲੀਟਰ ਦੁੱਧ ਦਿੱਤਾ ਹੋਇਆ ਕਰਮ ਵਾਲੀ ਨੇ। ਥਣਾ ਥੁਣਾ ਦੀ ਓਕੇ ਆ।
ਬਸ ਜਮਾ ਨੰਬਰ ਜੀ।
ਆ ਜਾ ਕਰਾਂ ਬਾਬਾ ਜੀ, ਇਧਰ ਧੁੱਪੇ ਲੈ ਕੇ ਜੇ ਹਾਂ ਇਹਦੀ ਗੇੜਾ ਕਢਾਈ ਕਰਾਂ।
ਆਇਆ ਉਧਰ ਆ ਜਾ।
ਲੈ ਵੀ ਆਪਦੇ ਕਹਿੰਦੇ ਹੁੰਦੇ ਆ ਵੀ। ਬਿੱਟੂ ਇਹਦਾ ਰੇਟ ਕਿੰਨਾ ਕਰਤਾ?
ਇਹਦਾ ਰੇਟ ਸੱਤਰ ਹਜ਼ਾਰ ਰੁਪਏ ਕਰਿਆ ਜੀ, ਵਿੱਚ ਮੈਂ ਮਾਨਤਲ ਕਰ ਦਿਆਂਗੇ ਖੁੱਲਾ ਹੀ। ਹਾਂ ਹਾਂਜੀ
ਮਾਨਤਨ ਕਰ ਦੇਗਾ? ਠੀਕ ਹੈ, ਲੈ ਚੱਲ। ਲੈ ਵੀ ਆਹ ਦੇਖ ਲਓ ਹੁਣ ਜਿਹੜੀ ਆਹ ਬਹਿੜ ਜਾਂਦੀ ਹੈ ਵੀ ਹੁਣ ਆਪਾਂ ਚੌਵੀ ਪੱਚੀ ਲੀਟਰ ਦੁੱਧ ਤਾਂ ਦੇ ਸਕਦੀ ਹੈ ਕਿ ਨਹੀਂ?
ਹਾਂਜੀ ਹਾਂਜੀ, ਆਰਾਮ ਨਾਲ ਖੁੱਲਾ ਕੱਢੂਗੀ।
ਠੀਕ ਹੈ, ਨਹੀਂ ਲੇਵਾ ਬਹੁਤ ਆ ਕਰਮ ਵਾਲੀ ਦਾ, ਜਿਵੇਂ ਬਾਈ ਦਸ ਦਿਨ ਕਹਿਣਾ ਨਾ ਤੂੰ।
ਲਿਆ। ਅੱਛਾ ਬਿੱਟੂ, ਫੋਨ ਨੰਬਰ ਕਿਹੜਾ ਚੱਲਦਾ ਆਪਣੇ ਕੋਲੇ?
ਫੋਨ ਨੰਬਰ ਆਪਣੇ ਕੋਲ ਹੈਗਾ ਜੀ ਸੱਤ ਸੌ ਪੂਰਾ ਨੌ ਸੌ ਪੂਰਾ ਤਿੰਨ ਤਿੰਨ ਜ਼ੀਰੋ ਪੰਜ।
ਸੱਤ ਸੌ ਪੂਰਾ ਨੌ ਸੌ ਪੂਰਾ ਤਰੇਹਠ ਤਰੇਹਠ ਜ਼ੀਰੋ ਪੰਜ।
ਨੌ ਸੌ, ਹਾਂਜੀ, ਤਿੰਨ ਤਿੰਨ ਜ਼ੀਰੋ ਪੰਜ। ਹਾਂਜੀ।
ਠੀਕ ਆ। ਲਓ ਵੀ ਇਹ ਸੀ ਬਾਈ ਬਿੱਟੂ ਪਿੰਡ ਜਗਾਰਾਮ ਤੀਰਥ ਤੋਂ ਮਿੱਤਰੋ। ਬਾਈ ਕੋਲੇ ਜਿਹੜੇ ਹੈਗੇ ਦੋਨੇ ਦੇ ਦੋਨੇ ਪਸ਼ੂ ਆਪਾਂ ਤੁਹਾਨੂੰ ਦਿਖਾ ਤੇ ਚੰਗੇ ਨੇ। ਜਿਹੜੀ ਗਾਂ ਵੀ ਹੈਗੀ ਆ ਉਹ ਵੀ ਨਹੀਂ ਮਾੜੀ ਤੁਹਾਨੂੰ, ਤੇ ਜਿਹੜੀ ਝੋਟੀ ਆ ਯਾਰ, ਜਿਹੜੀ ਝੋਟੀ ਦਾ ਲੇਵਾ ਬਣਾਇਆ ਨਾ ਕਰਮ ਵਾਲੀ ਨੇ, ਉਹ ਤਾਂ ਐਂ ਲੱਗਦਾ ਜਿਵੇਂ ਯਾਰ ਵੀ ਮਤਲਬ ਵੀ ਪੂਰਾ ਜੱਚ ਕੇ ਗੱਡਵਾਂ ਲੇਵਾ ਗਾ, ਪੂਰਾ ਸੋਹਣਾ ਸੁਨੱਖਾ, ਤੇ ਝੋਟੀ ਦੇ ਥਣ ਲੱਗਿਆ ਜਿਹੜਾ ਲੇਵੇ ਨੂੰ ਵੀ ਚੰਗਾ। ਬਾਕੀ ਇੱਥੇ ਆਇਓਗੇ ਤਸੱਲੀ ਕਰੋਗੇ, ਤਸੱਲੀ ਕਰਨੀ ਜਿਹੜੀ ਹੈਗੀ ਆ ਮਿੱਤਰੋ ਉਹ ਤੁਹਾਡੇ ਦੋਨੇ ਪਸ਼ੂਆਂ ਦੀ ਤੁਹਾਡੀ ਆਪਦੀ ਜ਼ਿੰਮੇਵਾਰੀ।
ਹਾਂ।
ਧੰਨਵਾਦ ਸਾਰੇ ਭਰਾਵਾਂ ਦਾ।